ਫੋਨ ਡਿੱਗਿਆ, ਜੇ ਕੋਈ ਦੇਵੇ ਪੰਜ ਸੌ ਰੁਪਈਆ। ਪੈਸੇ ਘੱਟ ਆ ਯਾਰ, ਨਹੀਂ ਪੈਸੇ ਪੰਜ ਸੌ ਘੱਟ ਆ, ਪੰਜ ਸੌ ਘੱਟ ਆ ਯਾਰ, ਹਜ਼ਾਰ ਰੁਪਈਆ ਦਿੱਤਾ ਜਾਊ ਜਿਹੜਾ ਫੋਨ ਮੋੜੂ।
ਰਿਸ਼ਤੇ ਵਾਲੀ ਬੋਲ ਉਸਤਾਦ ਜੀ। ਹੈਲੋ ਭਾਈ, ਵਧਾਈ ਹੋ ਅੰਬੇ ਨੂੰ, ਅੰਬੇ ਦਾ ਰਿਸ਼ਤਾ ਹੋ ਗਿਆ ਬਾਈ ਪੱਕਾ, ਤੇ ਤਾਲੀ ਮਾਰੋ ਸਾਰੇ ਵੀਰ ਭਾਈ।
ਹਾਂ, ਸ਼ੀਲੂ ਕਹਿੰਦਾ ਵੀ ਅੰਬੇ ਦਾ ਰਿਸ਼ਤਾ ਪੱਕਾ ਹੋ ਗਿਆ। ਲੈ ਵੀ ਸ਼ੀਲੂ, ਤੈਨੂੰ ਵੀ ਮੁਬਾਰਕਾਂ ਕਿ ਨਵੀਂ ਦੁਨੀਆ ਵਸਾਲੀ ਵੀ ਮੁਬਾਰਕਾਂ, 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 ਨਵੀਂ ਦੁਨੀਆ ਵਸਾਲੀ ਵੀ ਮੁਬਾਰਕਾਂ ਸ਼ੀਲੂ। ਤੇ ਸ਼ੀਲੂ ਦਾ ਵਿਆਹ ਹੋ ਗਿਆ ਭਾਈ। A to Z ਵਾਲੇ ਵੀਰਾਂ ਦਾ ਬਹੁਤ ਬੜਾ ਧੰਨਵਾਦ ਹੈ।
phone ਡਿੱਗ ਪਿਆ ਯਾਰ, ਜੇ ਮਿਲ ਗਿਆ ਤੇ ਦਿਓ ਪਲੀਜ਼। ਫੋਨ ਡਿੱਗ ਪਿਆ,
ਬੋਬੀ ਨਿਊਜ਼ੀਲੈਂਡ ਦੇ ਫਾਦਰ ਸਾਹਿਬ ਦਾ।
ਬੋਬੀ ਨਿਊਜ਼ੀਲੈਂਡ ਦੇ ਡੈਡੀ ਜੀਆਂ ਦਾ ਫੋਨ ਡਿੱਗਿਆ, ਪਲੀਜ਼ ਦੇ ਦਿਓ।
ਵੀਵੋ ਦਾ ਫੋਨ ਡਿੱਗਿਆ ਬਾਈ ਯਾਰ, ਜੇ ਕਿਸੇ ਨੂੰ ਮਿਲਿਆ ਤੇ ਬਾਈ ਕਹਿੰਦੇ ਦਸ ਹਜ਼ਾਰ ਰੁਪਇਆ ਇਨਾਮ ਦੇ ਦਾਂਗੇ, ਦੇ ਦਿਓ ਭਰਾ ਬਣ ਕੇ, ਜ਼ਰੂਰੀ ਆ ਯਾਰ।
ਹਾਂਜੀ ਮਿੱਤਰੋ, ਉਮੀਦ ਕਰਦੇ ਹਾਂ ਇਹ ਵੀਡੀਓ ਕਲਿੱਪ ਤੁਹਾਨੂੰ ਚੰਗੀ ਲੱਗੀ ਤੇ ਹੋਰ ਵੀ ਕੱਬਡੀ ਦੀਆਂ ਬਹੁਤ ਵਧੀਆ ਵਧੀਆ ਵੀਡੀਓਆਂ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਣਾ ਪਿਆਰ ਬਣਾਈ ਰੱਖੋ ਮਿੱਤਰੋ। ਉਮੀਦ ਕਰਦੇ ਹਾਂ ਤੁਹਾਨੂੰ ਸਾਡੇ ਵੱਲੋਂ ਦਿੱਤੀ ਇਹ ਅਪਡੇਟ ਚੰਗੀ ਲੱਗੀ ਹੋਵੇਗੀ। ਧੰਨਵਾਦ।